ਸਬਾ ਹਲਕਾ ਗੁਰਦਾਸਪੁਰ ਤੋਂ ਕਾਂਗਰਸ ਦੇ ਉਮੀਦਵਾਰ ਸ਼ੁਖਜਿੰਦਰ ਸਿੰਘ ਰੰਦਾਵਾ ਪੁਜੇ ਜ਼ਿਲ੍ਹਾ ਪਠਾਨਕੋਟ ਹਲਕਾ ਪਵਾਦੇ ਵਰਕਰਾਂ ਅਤੇ ਸਥਾਨਕ ਲੋਕਾਂ ਨੂੰ ਲੈ ਕੇ ਲੋਕ ਸਭਾ ਚੋਣਾਂ ਤੇ ਕੀਤੀ ਚਰਚਾ ਇੱਕ ਵੱਡੇ ਇਕੱਠ ਨੂੰ ਕੀਤਾ ਸੰਬੋਧਿਤ ਕੇਂਦਰ ਦੀ ਭਾਜਪਾ ਅਤੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲਿਆ ਕਰ ਰਹੇ ਹੱਥੀ एंकर लोग सभा हलका गुरदासपुर तो कांग्रेस के उम्मीदवार सुखजिंदर टिकट मिलने अब पहले दिन जिला पठानकोटा पोह विखे पुजे जिथे उन्होंने कांग्रसी वर्करा के बैठक की उथानकट नबोधित कियासभा चोना चर्चा की इस मौके से उन्होंने केन्द्र की भाजपा आम आदमी पार्टी की सरकार भी घेरिया इस मौके से गल करद सभा हलका गुरदासपुर तो कांग्रेस के उम्मीदवार सुखजिंदर रंधावा ने कहा कि केन्द्र की भाजपा ने मन बना लिया है क्योंकि भाजपा के नजरिए तो गए जिड़े कह रहे अब की बार चार सौ के पार देश के दे लोग भाजपा दस देने उधर आम आदमी पार्टी से भी उन्होंने तिखे प्रहार उन्होंने कहा कि पंजाब के लोग विकास नरस रहे हैं नशा नहीं रुकिया विधायक खुद यही गल कह रहा है जो कि सबका आई जी बी है उन्होंने पंजाब और केन्द्र ਸਰਕਾਰ ਨੂੰ ਕਰ ਰਿਹਾ ਥੀ ਲਿਆ ਜਿਹ ਪਾਈ ਆ ਲੋਕਾਂ ਨੂੰ ਪਤਾ ਲੱਗ ਗਿਆ ਕਿ ਬੀਜੇਪੀ ਜਿਹੜੀ ਕਿਹਨੇ 400 ਅੱਕੀ ਬਾਰ 400 ਵਾ ਪ੍ਰਧਾਨ ਮੰਤਰੀ ਡਰ ਗਿਆ ਆਵਾਜ਼ ਵੀ ਪਾਰਟੀ ਨੂੰ ਕਿਦੋਂ ਤੇਰਾ ਕੋਲ ਤੇ ਬੀਜੇਪੀ ਨੂੰ ਸੁਣਨਾ ਨਹੀਂ ਚਾਹੁੰਦੇ ਬਿਲਕੁਲ ਸੁਣੋ ਮੈਂ ਉਹਨੂੰ ਪਹਿਲਾਂ ਸੁਣ ਲਓ ਜਿਹੜੇ ਜਿਹੜੇ ਹਿੰਦੁਸਤਾਨ ਦੇ ਵਿੱਚ ਜਿਹੜਾ ਕਨਸਟੀਟਿਊਸ਼ਨ ਨੂੰ ਚੇਂਜ ਕਰਨਾ ਚਾਹੁੰਦੀ ਆ ਉਹ ਹਿੰਦੁਸਤਾਨ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਇਸ ਵਾਰ ਬੀਜੇਪੀ ਨਹੀਂ ਬਲੋਕ ਸਬਦਾਂ ਨੂੰ ਬਚਾਉਣ ਵਾਲੀ ਦੀ ਸਰਕਾਰ ਬਣੇਗੀ ਔਰ ਇੰਡੀਆ ਬਲੋਕ ਦੀ ਸਰਕਾਰ ਬਣੇਗੀ ਤੁਹਾਨੂੰ ਮੈਂ ਸਟੇਜ ਤੇ ਬੋਲਦਿਆਂ ਸਟੇਜ ਤੇ ਬੋਲਦਿਆਂ ਮੇਰਾ ਕਰਮਾ ਬਹੁਤ ਤੁਹਾਨੂੰ ਕਲੈਰਟੀ ਨਾ ਦੇ ਦਿੱਤਾ ਕਿ ਉਹਨਾਂ ਨੂੰ ਪੁੱਛੋ ਕਿ 슈ਗਰ ਮਿਲ ਕਿਉਂ ਨਹੀਂ ਚੱਲ ਰਹੀ ਉਹਨਾਂ ਨੂੰ ਪੁੱਛੋ ਕਿ ਕਲਾਨੌਰ ਦਾ ਕਿਉਂ ਖੋਜ ਕੇਂਦਰ ਬੰਦ ਕਰਤਾ ਉਹਨਾਂ ਨੂੰ ਪੁੱਛੋ ਬਟਾਲੇ ਦੀ 슈ਗਰ ਮਿਲ ਕਿਉਂ ਬੰਦ ਕਰਾਉਣਾ ਪੁੱਛੋ ਕਿ 25 ਮਹੀਨਾ ਤੋਂ 1 ਰੁਪਿਆ ਕਿਸੇ ਪਿੰਡ ਚ ਕਿਸ਼ਤ ਨਹੀਂ ਪਹੁੰਚਿਆ ਕਿਉਂ ਨਹੀਂ ਆਇਆ ਉਹਨਾਂ ਨੂੰ ਪੁੱਛੋ ਪੰਜਾਬ ਦਾ ਨਸ਼ਾ ਕਿਉਂ ਨਹੀਂ ਬੰਦ ਹੋ ਰਿਹਾ ਕਿਉਂ ਨਹੀਂ ਉਹਨਾਂ ਨੂੰ ਪੁੱਛਦੇ ਕਿ ਉਹਨਾਂ ਦਾ ਜਿਹੜਾ ਆਈਜੀ ਐਕਸਾਈਜੀ ਅੱਜ ਪ੍ਰੈਜ਼ੈਂਟ ਐਮਐਲਏ ਉਹ ਕਹਿੰਦਾ ਨਸ਼ਾ ਜਿਹੜਾ ਰਾਕੂ ਚੱਡਾ ਮਿਲ ਕੇ ਕਰਦਾ ਤੇ ਪ੍ਰਧਾਨ ਮੰਤਰੀ ਕੇ ਮੁੱਖ ਮੰਤਰੀ ਕੇ ਦਾ ਕੋਈ ਨਜੀਵ ਉਚਾਰ ਨਹੀਂ ਇਨਕੁਆਇਰੀ ਹੋਣੀ ਚਾਹੀਦੀ ਨਹੀਂ ਇਹ ਚੀਜ਼ਾਂ ਲੋਕ ਜੋ ਗੱਲਾਂ ਦਾ ਅਸਰ ਜਿਹੜਾ ਗੱਲ ਕਰੀ ਹੈ ਗੁਰਦਾਸਪੁਰ ਪਠਾਨਕੋਟ ਜਿਹੜਾ ਵੋਟਰ ਏਰੀਆ ਇੱਥੇ ਹਜੇ ਤੱਕ ਇੰਡਸਟਰੀ ਨਹੀਂ ਆ ਪਾਈ ਕੀ ਕਾਰਨ ਹੈ ਤੇ ਮੈਂ ਬੋਲਦਾਂ ਤੁਹਾਨੂੰ ਕਿਹਾ ਕਿ ਇੱਥੇ ਦੇ ਨਲਕੇ ਪੁੱਟਾਂ ਵਾਲੇ ਆਉਂਦੇ ਰਹੇ ਨੇ ਇੱਥੇ ਪਾਣੀ ਸਾਡਾ ਖਰਾਬ ਹੈ ਨਲਕੇ ਲਾਵਾਂਗੇ ਕਿ ਪੁੱਟ ਕੇ ਲੈ ਕੇ ਜਾਣਾ ਇੱਥੇ 2.5 ਕਿਲੋ ਦੇ ਹੱਥ ਦੀ ਗੱਲ ਕਰਦੇ ਆ 2.5 ਕਿਲੋ ਦੇ ਹੱਥ ਉਹ ਤੇ ਕਹੇਗਾ ਮੈਂ ਅੱਜ ਵੀ ਕਿਨਾਰੇ ਕੱਲ ਵੀ ਕਰਤੋਈ ਮੇਰੀ ਜਿਹੜੀ ਪਹਿਲੇ ਦਿਨ ਹੀ ਮੈਂ ਕਿਹਾ ਕਿ ਬਾਰਡਰ ਕਲਾ ਪੰਜਾਬ ਨਹੀਂ ਪੂਰੇ ਹਿੰਦੁਸਤਾਨ ਦੇ ਬਾਰਡਰ 'ਚ ਜਿਹੜਾ ਜਿਹੜੀਆਂ ਪਹਾੜੀ ਜਿਹੜੇ ਰਾਜ ਦੇ ਨੂੰ ਸੁਲਤਾਨ ਦਿੱਤੀਆਂ ਗਈਆਂ ਇੰਡਸਟਰੀ ਦੇ ਵਿੱਚ ਇਸ ਬਾਰਡਰ ਦੇ ਉੱਤੇ ਪੰਜਾਬ ਤੋਂ ਲੈ ਕੇ ਰਾਜਸਥਾਨ ਤੱਕ ਦੇਖੋ ਤਾਂ ਸਾਡਾ ਬੋਲੋ ਯਾਰ ਮੈਂ ਇੱਥੇ ਨੈਸ਼ਨਲ ਗੱਲ ਕਰੋ ਇਹ ਤੋਹੀਂ ਤੋਹੀਂ ਪ੍ਰੈਸ ਵਾਲਿਓ ਦੇ ਕੇ ਸੁਣ ਲੋ ਉੱਥੇ ਮੈਂ ਪੰਜਾਬ ਵਿਧਾਨ ਸਭਾ 'ਚ ਨਹੀਂ ਜਾਣਾ ਮੈਂ ਦੇਸ਼ ਦੀ ਜਿਹੜੀ ਲਾ ਮੇਕਰ ਨੇ ਉਹਨਾਂ 'ਚ ਜਾ ਕੇ ਗੱਲ ਕਰਨੀ ਆ ਮੈਂ ਦੇਸ਼ ਦੀ ਗੱਲ ਕਰੂੰਗਾ ਮੈਂ ਆਪਣੇ ਪੂਰੇ ਹਿੰਦੁਸਤਾਨ ਦੀ ਗੱਲ ਕਰੂੰ ਪੂਰੇ ਪੰਜਾਬ ਦੀ ਗੱਲ ਕਰੂੰ ਗੁਰਦਾਸਪੁਰ ਦੀ ਗੱਲ ਕਰੂੰ ਤੁਹਾਨੂੰ ਚਾਰ ਤਰੀਕ ਨੂੰ ਦੱਸਾਂਗੇ ਚੁਣੌਤੀ ਕੀ ਆ